ਮੁਸਲਿਮ ਜਮਾਤ ਅਹਿਮਦੀਆ ਦੀ ਸੰਸਥਾਵਾਂ ਵਲੋਂ ਅਯੋਜਿਤ ਸਲਾਨਾ ਰਾਸ਼ਟਰੀ ਸੰਮੇਲਨ ਸਮਾਪਤ, ਇਨਾਮ ਵੰਡ ਸਮਾਗਮ ਨਾਲ ਹੋਈ ਸਮਾਪਤੀ। ਮੁਸਲਿਮ ਜਮਾਤ ਅਹਿਮਦੀਆ ਵੱਲੋਂ ਕਰਵਾਏ ਜਾ ਰਹੇ ਰਾਸ਼ਟਰੀ ਸੰਮੇਲਨ ਵਿੱਚ ਪੂਰੇ ਭਾਰਤ ਤੋਂ ਵੱਡੀ ਗਿਣਤੀ ਵਿੱਚ ਮਜਲਿਸ ਦੇ ਨੁਮਾਇੰਦੇ ਕਾਦੀਆਂ ਪਹੁੰਚੇ। ਤਿੰਨ ਦਿਨ ਤੱਕ ਚੱਲਣ ਵਾਲੇ ਇਸ ਸੰਮੇਲਨ ਵਿੱਚ ਬੱਚਿਆਂ, ਨੌਜਵਾਨਾਂ, ਬਜ਼ੁਰਗਾਂ ਅਤੇ ਮਹਿਲਾਵਾਂ ਦੇ ਧਾਰਮਿਕ ਸਿੱਖਿਆ ਅਤੇ ਖੇਡਾਂ ਦੇ ਦਿਲਚਸਪ ਮੁਕਾਬਲੇ ਕਰਵਾਏ ਗਏ। ਵਾਲੀਬਾਲ ਵਿੱਚ ਕੇਰੰਗ ਲੜੀਸਾ ਨੇ ਪਹਿਲਾ ਸਥਾਨ ਹਾਸਲ ਕੀਤਾ। ਇਸੇ ਤਰ੍ਹਾਂ ਰੱਸਾਕਸ਼ੀ ਵਿੱਚ ਕਸ਼ਮੀਰ ਨੇ ਪਹਿਲਾ ਸਥਾਨ ਪ੍ਰਾਪਤ ਕੀਤਾ। ਕਬੱਡੀ ਅਤੇ ਫੁੱਟਬਾਲ ਮੁਕਾਬਲੇ ਵਿੱਚ ਕਾਦੀਆਂ ਦੀ ਟੀਮ ਨੇ ਜਿੱਤ ਹਾਸਲ ਕੀਤੀ। ਇਸ ਸਮਾਪਨ ਸਮਾਰੋਹ ਵਿੱਚ ਜੇਤੂ ਟੀਮਾਂ ਨੂੰ ਇਨਾਮ ਵੰਡੇ ਗਏ। ਲਿ ਸਾਰਾ ਸਾਲ ਵਧੀਆ ਪ੍ਰਦਰਸ਼ਨ ਕਰਨ ਵਾਲੇ ਸੂਬੇ ਦੀ ਮਜਲਿਸ ਨੂੰ ਵੀ ਸਨਮਾਨਿਤ ਕੀਤਾ ਗਿਆ। ਇਸ ਮੌਕੇ ਅਹਿਮਦੀਆ ਯੂਥ ਵਿੰਗ ਦੇ ਪ੍ਰਧਾਨ ਸ਼ਮੀਮ ਅਹਿਮਦ ਗੋਰੀ, ਮਜਲਿਸ ਅਨਸਾਰ ਉਲਹਾ ਭਾਰਤ ਦੇ ਪ੍ਰਧਾਨ ਮੌਲਾਨਾ ਅਤਾੜਲ ਮੁਜੀਬ ਲੋਨ, ਲਜਨਾ ਇਮਾਅੱਲਾ ਭਾਰਤ ਦੀ ਪ੍ਰਧਾਨ ਡਾਕਟਰ ਮਨਸੂਰਾ ਨੇ ਸਾਰਿਆਂ ਦਾ ਧੰਨਵਾਦ ਕੀਤਾ। ਇਸ ਮੌਕੇ ਮੁਸਲਿਮ ਜਮਾਤ ਅਹਿਮਦੀਆ ਦੇ ਮੁੱਖ ਸਕੱਤਰ ਮੁਹੰਮਦ ਇਨਾਮ ਗੋਰੀ ਅਤੇ ਐਡੀਸ਼ਨਲ ਸਕੱਤਰ ਹਾਫਿਜ਼ ਮਖਦੂਮ ਸ਼ਰੀਫ ਵਿਸ਼ੇਸ਼ ਤੌਰ ਤੇ ਹਾਜ਼ਰ ਰਹੇ। ਇਹਨਾਂ ਤੋਂ ਇਲਾਵਾ ਨਾਇਬ ਸਦਰ ਅਹਿਮਦੀਆ ਯੂਥ ਵਿੰਗ ਭਾਰਤ ਮੁਹੰਮਦ ਸ਼ਰੀਫ ਕੋਸਰ, ਸਕੱਤਰ ਅਤਾੜਲ ਮੋਮਿਨ, ਨਵੀਦ ਅਹਿਮਦ ਫਜ਼ਲ, ਅਤਾੜਲ ਬਸ਼ੀਰ ਸਦੀਕ ਖਾਨ, ਮੁਸਲਿਮ ਜਮਾਤ ਅਹਿਮਦੀਆ ਦੇ ਬੁਲਾਰੇ ਮੌਲਾਨਾ ਕੇ ਤਾਰਿਕ ਅਹਿਮਦ, ਮੁਨੀਰ ਅਹਿਮਦ ਹਾਫਿਜ਼ਾਬਾਦੀ, ਸੈਯਦ ਅਜ਼ੀਜ਼ ਅਹਿਮਦ ਅਤਮਦ ਅਤੇ ਹੋਰ ਕਈ ਪਤਵੰਤੇ ਹਾਜ਼ਰ ਸਨ।